ਕੀ ਕੰਮ ਕਰਦੇ ਜੀ?
ਵੈਸਟਰਨ ਯੂਨੀਅਨ ਦੁਕਾਨ ਹੈ ਨਾਲ, ਤੇ ਮਨੀ ਐਕਸਚੇਂਜ ਕਰੀਦੀ ਹੈ।
ਤੇ ਕੀ ਗੱਲਬਾਤ ਹੋਈ ਸਾਰੀ ਆ ਜਿਹੜਾ ਮਾਮਲਾ ਹੈ?
ਮੈਂ ਮਤਲਬ 8 ਕੁ ਵਜੇ ਆਇਆ ਦੁਕਾਨ ਤੇ, ਤੇ ਉਸ ਤੋਂ ਬਾਅਦ 9:15 ਵਜੇ ਦਾ ਟਾਈਮ ਹੋਣਾ ਆ, ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹ 'ਚੋਂ ਇੱਕ ਬੰਦਾ ਅੰਦਰ ਆ ਕੇ ਵੈਪਨ ਦਿਖਾ ਕੇ ਤੇ ਗੱਲੇ ਭੰਨ ਕੇ ਤੇ ਸਾਰੇ ਪੈਸੇ ਲੈ ਗਿਆ। ਕੋਈ 7 ਲੱਖ ਰੁਪਈਆ ਹੋਣਾ ਆ, ਸਵੇਰੇ ਲੈ ਕੇ ਆਇਆ ਹਾਂ ਮੈਂ। ਤੇ ਪਤਾ ਹੀ ਨਹੀਂ, ਮਤਲਬ 1 ਮਿੰਟ ਹੀ ਲਾਇਆ, ਕੋਈ ਜ਼ਿਆਦਾ ਟਾਈਮ ਨਹੀਂ ਲਾਇਆ, ਗੱਲੇ ਭੰਨ ਕੇ ਤੇ ਸਾਰਾ ਕੈਸ਼ ਹੀ ਸੀ, ਕੁਛ ਡਾਲਰ ਵੀ ਹੈਗੇ ਸੀ ਵਿੱਚ, ਤੇ ਸਾਰੇ ਹੀ ਲੈ ਗਏ ਆ। ਤੇ ਮਾਨ ਸਾਹਿਬ ਜੀ ਕਹਿੰਦੇ ਆਪਣੇ ਕਿ ਮਤਲਬ ਇੱਥੇ ਆਪਾਂ ਸਾਰਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਜਾਂ ਕੁਛ ਵੀ ਆ ਹਨਾ। ਤੇ ਮਤਲਬ ਆਪਾਂ ਇੱਥੇ ਹੁਣ ਕੰਮ, ਮੰਨ ਲਓ ਮੇਰੇ ਘਰਦਿਆਂ ਨੇ ਪੈਸੇ ਇਕੱਠੇ ਕਰਕੇ, ਲੋਨ ਲੈ ਕੇ, ਕੁਛ ਲਿਮਟ ਬਣਾ ਕੇ ਮੈਂ ਮਤਲਬ ਕੰਮ ਖੋਲ੍ਹਿਆ ਆ। ਤੇ ਮੰਨ ਲਓ ਹੁਣ ਸਾਰੇ ਹੀ ਲੈ ਗਏ ਆ ਤੇ ਗਾਂਹ ਮੈਂ ਕੀ ਮਤਲਬ ਕਿਸ ਤਰ੍ਹਾਂ ਕੰਮ ਕਰਾਂਗਾ?
ਇਹ ਸਾਰਾ ਕੈਸ਼ ਕਿਸ ਕੰਮ ਲਈ ਕਿੱਥੋਂ ਲਿਆਂਦਾ ਸੀ, ਕਿੱਦਾਂ?
ਕੈਸ਼ ਮਤਲਬ ਕੁਛ ਟਿਕਟਾਂ ਜਿਵੇਂ ਹੁੰਦੀਆਂ ਆ ਭਾਜੀ, ਟਿਕਟਾਂ ਮਤਲਬ ਸਾਡੀਆਂ ਜਿਵੇਂ ਅੱਗੇ ਕਰਾਈ ਦੀਆਂ ਵਾ, ਉਹਨਾਂ ਦੀ ਪੇਮੈਂਟ ਇੱਕ ਅੱਧੇ ਦਿਨ ਅਸੀਂ ਬਾਅਦ ਕਰਨੀ ਹੁੰਦੀ ਆ। ਕੁਛ ਪੇਮੈਂਟ ਉਹ ਹੀ, ਕੁਛ ਆਪਣੀ ਆਪਣਾ ਲਾਈ ਸੀ।
ਕਿੰਨੇ ਪਰਸਨ ਆਏ ਸੀ ਤੇ ਵੈਪਨ ਵਗੈਰਾ ਹੈਗੇ ਸੀ ਉਹਨਾਂ ਨੂੰ?
ਵੈਪਨ ਹੈਗੇ ਸੀ ਉਹਨਾਂ ਕੋਲ।
ਕਿੰਨੇ ਜਾਣੇ ਸੀ?
ਦੋ ਜਣੇ ਸੀ।
ਉਹਨਾਂ ਕੋਲ ਮੋਟਰਸਾਈਕਲ ਤੇ ਹੀ ਹੈਗੇ?
ਮੋਟਰਸਾਈਕਲ ਤੇ ਸੀ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਤੁਹਾਡੇ ਕੋਲ?
ਕੈਮਰੇ ਲੱਗੇ ਸੀ ਤੇ ਕੈਮਰਾ ਵੀ ਨਾਲ ਹੀ ਪੁੱਟ ਕੇ ਲੈ ਗਏ ਆ।
ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਤੇ ਨੌਜਵਾਨ ਦਾ ਜਿਹੜਾ ਮਨ ਟੁੱਟਦਾ, ਇਸੇ ਕਰਕੇ ਬਾਹਰ ਜਾਂਦੇ ਆ? ਤਾਂ ਨੌਜਵਾਨ ਜੇ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ।
ਇਸੇ ਕਰਕੇ ਬਾਹਰ ਫਿਰ ਹੁਣ ਮੰਨ ਲਓ ਮੈਂ ਹੁਣ ਕੰਮ ਸ਼ੁਰੂ ਕੀਤਾ ਤੇ ਨਾਰਮਲ ਜਿਹੀ ਗੱਲ ਹੈ, ਜੇ ਮੇਰੇ ਇੱਥੇ ਮੰਨ ਲਓ ਕੋਈ ਸੇਫ ਹੀ ਨਹੀਂ ਹੈਗਾ, ਠੀਕ ਹੈ। ਹੁਣ ਮੰਨ ਲਓ 9:15 ਵਜੇ ਦਾ ਟਾਈਮ ਹੈ, ਲਾਗੇ ਆ ਸਾਰੀਆਂ ਦੁਕਾਨਾਂ ਖੁੱਲੀਆਂ, ਰੋਡ ਇੰਨਾ ਵਗਦਾ ਪਿਆ, ਠੀਕ ਹੈ, ਤੇ ਦੋ ਬੰਦੇ ਆ ਕੇ ਜੇ ਮੰਨ ਲਓ ਇੱਥੋਂ ਸਾਰਾ ਲੁੱਟ ਕੇ ਲੈ ਕੇ ਜਾ ਸਕਦੇ ਆ ਤੇ ਕੀ ਆਪਾਂ ਸੇਫ ਆ ਫਿਰ? ਬਾਹਰ ਤੇ ਆਪਣੇ ਆਪ ਹੀ ਜਾਣਾ।
ਪੁਲਿਸ ਆਈ ਆ, ਪੁਲਿਸ ਦਾ ਕੋਈ ਵੱਡਾ ਅਫਸਰ ਕੋਈ ਆਇਆ? ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਕਾਰਵਾਈ ਕੀਤੀ ਉਹਨਾਂ ਨੇ, ਕੋਈ ਲੈਂਦੀ ਅਮਲ 'ਚ?
ਹੁਣ ਤੇ ਹਜੇ ਤੇ ਮਤਲਬ ਸੀਸੀਟੀਵੀ ਚੈੱਕ ਕਰਦੇ ਪਏ ਆ ਤੇ ਵੇਖੋ ਹੁਣ ਕੀ ਕਾਰਵਾਈ ਹੁਣ ਕਰਦੇ ਆ।
ਕਿੰਨੇ ਕੁ ਟਾਈਮ ਬਾਅਦ ਪੁਲਿਸ ਆ ਗਈ ਤੁਹਾਡੇ ਕੋਲ ਇੱਥੇ?
ਪੁਲਿਸ ਘੱਟੋ ਘੱਟ 10-15 ਮਿੰਟ ਬਾਅਦ ਆਈ ਸੀ।
ਕੀ ਮੰਗ ਕਰਦੇ ਤੁਸੀਂ ਹੁਣ?
ਮੈਂ ਤੇ ਇਹੋ ਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਮੰਨ ਲਓ ਹੁਣ ਆਪਣਾ ਮੇਰਾ ਇੰਨਾ ਨੁਕਸਾਨ ਹੋਇਆ ਵਾ, ਉਹ ਆਪਣਾ ਜਿਸ ਤਰ੍ਹਾਂ ਮਰਜ਼ੀ ਪੁਲਿਸ ਦੀ ਕਾਰਵਾਈ ਹੋਵੇ ਤੇ ਜੋ ਮੇਰਾ ਨੁਕਸਾਨ ਮਤਲਬ ਭਰਿਆ ਜਾ ਸਕਦਾ ਵਾ ਭਰਾਵੇ, ਜਿਹੜੇ ਬੰਦੇ ਫੜੇ ਜਾਣ।
ਮਾਮਲਾ ਹੈਗਾ ਸਾਰਾ ਜੀ ਤੇ?
ਇਹ ਸਾਨੂੰ ਇਤਲਾਹ ਮਿਲੀ 9:15 ਵਜੇ, ਅੰਮ੍ਰਿਤਪਾਲ ਸਿੰਘ ਮਾਲਕ ਵਾਲਾ ਵੈਸਟਰਨ ਯੂਨੀਅਨ ਦਾ, ਉਹਨੇ ਦੱਸਿਆ ਵੀ ਉਹ ਦੁਕਾਨ ਤੇ ਬੈਠਾ ਸੀ ਆਪਣੇ ਤੇ ਉਹ ਕੋਲ ਪੈਸੇ ਖੋਹ ਕੇ ਲੈ ਗਏ।
ਕਿੰਨੇ ਕੁ ਲੁੱਟ ਹੋਈ ਹੈ ਜੀ, ਕਿੰਨੇ ਕੁ ਪੈਸੇ
ਇਹ ਅਜੇ ਦੱਸ ਪੂਰੀ ਮਕਮਲ ਦੱਸਦੇ ਨੇ, 7 ਅੱਠ ਦੱਸਦੇ।
ਹਾਂਜੀ।
7 ਲੱਖ ਦੱਸਦੇ, ਪਰ ਤੁਸੀਂ ਕਰ ਰਹੇ ਤੁਸੀਂ।
ਕੋਈ ਕੈਮਰਾ, ਸੀਸੀਟੀਵੀ ਕੈਮਰਾ ਵੀ ਵੇਖਿਆ, ਵੀ ਖੰਗਾਲਿਆ?
ਦੇਖ ਰਹੇ ਹਾਂ।
ਸਰ, ਸ਼ਹਿਰ 'ਚ ਕੀ ਗੱਲ, ਲੁੱਟਾਂ ਖੋਹਾਂ ਦੀ ਵਾਰਦਾਤ ਬੜੀ ਵੱਧਦੀ ਜਾ ਰਹੀ ਹੈ ਤੇ ਪੁਲਿਸ ਕੀ ਕਰਦੀ, ਕਿਸ ਤਰ੍ਹਾਂ ਇਹ ਕਿੱਦਾਂ ਕੰਮ ਹੁੰਦਾ, ਕਿੱਦਾਂ ਸ਼ਾਂਤੀ ਨਾਲ ਬਹਿਣਗੇ?
ਹਾਂਜੀ।
ਲੁੱਟਾਂ ਖੋਹਾਂ ਦੀ ਵਾਰਦਾਤਾਂ ਬੜੀਆਂ ਵੱਧਦੀ ਜਾ ਰਹੀ ਹੈ ਸ਼ਹਿਰ ਦੇ, ਕਦੀ ਮੋਟਰਸਾਈਕਲ ਚੋਰੀ ਹੁੰਦਾ, ਕਦੀ ਲੁੱਟ ਖੋਹ ਹੋ ਜਾਂਦੀ ਹੈ ਤੜਕੇ ਤੜਕੇ।
ਉਹ ਜਿਹੜਾ ਚੋਰ ਹੈ, ਚੋਰ ਦਾ ਕੰਮ ਚੋਰੀ ਕਰਨਾ, ਪੁਲਿਸ ਫੜ ਰਹੀ ਇਹਨਾਂ ਨੂੰ।
ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕੋਈ ਕਿ ਨਹੀਂ?
ਹਾਂਜੀ।
ਕੋਈ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ?
ਕਰ ਰਹੇ ਹਾਂ ਜੀ ਕਿ
ਸਰ, ਕੋਈ ਕਰਾਈ ਆ?
ਅਜੇ ਤਸਦੀਕ ਕਰ ਰਹੇ ਹਾਂ, ਬਿਆਨ ਲਿਖਾਉਣਗੇ, ਜੋ ਬਣਦੀ ਕਾਰਵਾਈ ਕਰ ਦਾਂਗੇ।
ਵਾਰਨਿੰਗ ਕਰਾਈ ਸਰ ਸਾਰੇ ਸ਼ਹਿਰ 'ਚ?
ਹਾਂਜੀ।
ਕਿ ਦੱਸਿਆ ਕਿ ਦੋ ਵਾਇਰਲੈਸ ਕਰਾ ਦਿੱਤੀ ਹੋਈ ਹੈ?
ਬਿਲਕੁਲ ਸਾਹਿਬ। ਬਿਲਕੁਲ, ਸਭ ਕੁਝ ਦੱਸਿਆ।
ਹਾਂਜੀ।
ਸਾਰਿਆਂ ਨੂੰ ਦੱਸਿਆ ਵਾਇਰਲੈਸ।
ਤੇ ਐਸਐਚਓ ਸਾਹਿਬ ਨੂੰ ਨਹੀਂ ਆਉਣਾ ਚਾਹੀਦਾ ਸੀ ਇੱਥੇ?
ਉਹ ਗਏ ਆ, ਛੱਡ ਗਏ।
ਓਕੇ, ਧੰਨਵਾਦ।
IBN7 khabarnama, हर खबर सच के साथ।